ਬੇਲੀਆਂ 'ਚ ਬੈਠੋ, ਗਿਆਨ ਨਾ ਘੋਟੋ। ਸਿੱਧੇ ਸ਼ਬਦਾਂ 'ਚ ਕਹਾਂ, ਆਪਣਾ ਗਿਆਨ ਆਪਣੇ ਕੋਲ ਰੱਖੋ, ਆਪਣਾ ਗਿਆਨ ਆਪਣੇ ਕੋਲ ਰੱਖੋ, ਕਿਤੇ ਨਾ ਖੋਲੋ। ਹਾਂ, ਜੇ ਕੋਈ ਪੁੱਛੂ ਤਾਂ ਦੱਸਿਓ, ਜੇ ਕੋਈ ਸਵਾਲ ਕਰੇਗਾ, ਕੋਈ ਪੁੱਛੇਗਾ, ਉਹਨੂੰ ਜ਼ਰੂਰ ਦੱਸੋ। ਜਿਹੜਾ ਰਿਸ਼ਤੇਦਾਰ ਜਿੱਥੇ ਲੱਗਿਆ ਜਾਣ ਦਿਓ, ਜਿਵੇਂ ਜਾਂਦਾ ਜਾਣ ਦਿਓ, ਜਿਹਨੂੰ ਮੰਨਦਾ ਮੰਨਣ ਦਿਓ, ਜਿੱਥੇ ਜਾਂਦਾ ਜਾਣ ਦਿਓ। ਸੱਕੀ ਮਾਂ ਵੀ ਹੋਵੇ, ਪੁੱਛੂਗੀ ਦੱਸ ਦਿਓ, ਨਹੀਂ ਤੇ ਮਨਾਉਣ ਦੀ ਲੋੜ ਨਹੀਂ, ਧੱਕਾ ਨਹੀਂ ਕਰਨਾ। ਸਮਝਦੇ ਹੋ ਗੱਲ? ਧੱਕੇ ਨਾਲ ਕਬੀਰ ਸਾਹਿਬ ਕਹਿੰਦੇ ਨੇ ਐਵੇਂ ਗਠੜੀ ਖੋਲ ਕੇ ਨਾ ਬਹਿ ਜਾ ਕਰ। ਜੇ ਕਿਤੇ ਖੋਲ ਵੀ ਲਏਗਾ ਗਠੜੀ, ਮੰਨ ਲਓ ਅੱਗੇ ਗਾਹਕ ਨਾ ਹੋਇਆ ਤੇ ਤੂੰ ਗਿਆਨ ਘੋਟੀ ਵੀ ਜਾ, ਧੱਕੇ ਨਾਲ ਹੀ ਸੁਣਾਈ ਜਾ, ਸੁਣਾਈ ਜਾ, ਰਿਸ਼ਤੇਦਾਰਾਂ 'ਚ ਲੱਗਿਆ ਰਹੇ, ਚਾਰ ਰਿਸ਼ਤੇਦਾਰ ਬਹਿ ਗਏ, ਲੱਗਿਆ ਰਹੇ, ਲੱਗਿਆ ਰਹੇ, ਕਿਸੇ ਨੇ ਪੁੱਛਿਆ ਹੈ ਨਹੀਂ, ਆਪ ਹੀ ਗਿਆਨੀ ਬਣ ਗਏ ਆਪਾਂ। ਫਿਰ ਹਾਲ ਇਹ ਹੋਣਾ, ਵਿਣ ਗਾਹਕ ਗੁਣ ਵੇਚੀਐ ਤੋ ਗੁਣ ਸਹਿਗੋ ਜਾਏ। ਗਾਹਕ ਹੋਇਆ ਨਹੀਂ ਸੀ ਅਗਲਾ, ਧੱਕੇ ਨਾਲ ਹੀ। ਹੁਣ ਜੇ ਬੰਦੇ ਨੂੰ ਸ਼ੂਗਰ ਹੋਵੇ ਨਾ, ਸ਼ੂਗਰ ਦੀਆਂ ਗੋਲੀਆਂ ਦੇ ਦਿਓ, ਕੀ ਕਰੇਗਾ? ਸੁੱਟੇਗਾ ਹੀ। ਉਹਦੇ ਕੀ ਕੰਮ ਹੈ ਬਈ? ਉਹਦੇ ਕਿਸ ਕੰਮ? ਡਾਇਬਟੀਜ਼ ਦੀ ਦਵਾਈ ਦੇ ਦੇ ਧੱਕੇ ਨਾਲ, ਉਹ ਸੁੱਟ ਦੂ, ਉਹਨੇ ਕਹਿਣਾ ਮੇਰੇ ਕਿਸ ਕੰਮ ਹੈ ਬਈ। ਕਹਿੰਦੇ ਵਿਣ ਗਾਹਕ ਗੁਣ ਵੇਚੀਐ ਤੋ ਗੁਣ ਸਹਿਗੋ ਜਾਏ, ਗੁਣ ਕਾ ਗਾਹਕ ਜੇ ਮਿਲੈ ਤੋ ਗੁਣ ਲਾਖ ਬਕਾਏ। ਜੇ ਗਾਹਕ ਮਿਲ ਜਾਏ, ਤੇਰਾ ਗੁਣ ਲੱਖਾਂ ਦਾ ਵਿਕਦਾ ਹੈ, ਉਹਦੀ ਕੀਮਤ ਪੈਂਦੀ ਹੈ, ਕਦਰ ਪੈਂਦੀ, ਵਾਹ ਬਈ ਵਾਹ। ਗਾਹਕ ਜਿਹੜਾ ਬੰਦਾ ਹੋਵੇ, ਉਹ ਕਹਿੰਦਾ ਜ਼ਿੰਦਗੀ ਬਦਲ ਕੇ ਰੱਖਤੀ ਸਾਡੀ, ਸਾਡੀ ਜ਼ਿੰਦਗੀ ਬਦਲ ਗਈ, ਸਾਡੀ ਜ਼ਿੰਦਗੀ 'ਚ ਚੇਂਜ ਆ ਗਿਆ। ਏਦੂੰ ਵਧੀਆ ਕੀਮਤ ਕੀ ਹੋਏਗੀ? ਕੋਈ ਬੰਦਾ ਮੰਨ ਲਓ ਮੈਨੂੰ ਆ ਕੇ ਕਵੇ ਮੇਰੀ ਜ਼ਿੰਦਗੀ ਜਿਉਣ ਦਾ ਨਜ਼ਾਰਾ ਆਇਆ ਪਿਆ ਭਾਈ ਸਾਹਿਬ, ਹੁਣ ਜ਼ਿੰਦਗੀ ਬੜੀ ਸਕੂਨ ਵਾਲੀ ਹੈ, ਮੈਂ ਬੜਾ ਖੁਸ਼ ਰਹਿਣਾ, ਮੇਰੀ ਜ਼ਿੰਦਗੀ 'ਚ ਖੁਸ਼ੀ ਆ ਗਈ। ਏਦੂੰ ਵਧੀਆ ਕੀਮਤ ਹੋਰ ਕੀ ਹੋ ਸਕਦੀ ਹੈ? ਉਹਦਾ ਉਹ ਹੁਣ ਮੁੱਲ ਦਵੇ ਮੈਨੂੰ ਵੀ ਮੈਂ ਹਜ਼ਾਰ ਰੁਪਈਆ ਦੇਣ ਆਇਆ ਭਾਈ ਸਾਹਿਬ, ਮੇਰੀ ਜ਼ਿੰਦਗੀ ਬਣ ਗਈ। ਮੈਂ ਦਸ ਹਜ਼ਾਰ ਦੇਣ ਆਇਆ, ਮੇਰੀ ਜ਼ਿੰਦਗੀ ਬਣ ਗਈ। ਮੈਂ ਲੱਖ ਰੁਪਈਆ ਦੇਣ ਆਇਆ, ਮੇਰੀ ਜ਼ਿੰਦਗੀ ਬਣ ਗਈ। ਜਦੋਂ ਉਹਨੇ ਕਹਿ ਦਿੱਤਾ ਮੇਰੀ ਜ਼ਿੰਦਗੀ 'ਚ ਖੁਸ਼ੀ ਆ ਗਈ, ਏਦੂੰ ਵਧੀਆ ਕੀਮਤ ਨਹੀਂ ਹੋ ਸਕਦੀ। ਪਰ ਜਦੋਂ ਕੋਈ ਪੁੱਛੇ ਉਦੋਂ ਦੱਸੋ। ਤੇ ਮੈਂ ਜਿਹੜੀ ਗੱਲ ਪਹਿਲਾਂ ਕਹੀ ਹੈ, ਸਭ ਤੋਂ ਵੱਡੀ ਗੱਲ ਹੈ ਤੁਹਾਡੀ ਜ਼ਿੰਦਗੀ 'ਚ ਸਕੂਨ ਹੋਣਾ। ਸਕੂਨ ਹੋਣਾ ਚਾਹੀਦਾ ਲਾਈਫ ਵਿੱਚ, ਤੇ ਕਿਸੇ ਵੀ ਕੀਮਤ ਉੱਤੇ ਆਪਣਾ ਸਕੂਨ ਨਾ ਗਵਾਚਣ ਦਿਓ। ਤੇ ਸਕੂਨ ਜਿਹੜਾ ਹੈ ਨਾ, ਇਹ ਇਹ ਇਹਦੇ ਵੈਰੀ ਨੇ। ਜਿਵੇਂ ਤੰਦਰੁਸਤੀ ਦੇ, ਜਿਹੜਾ ਬੰਦਾ ਤੰਦਰੁਸਤ ਹੋਵੇ, ਜਿਹਦੀ ਸਿਹਤ ਪੂਰੀ ਤੰਦਰੁਸਤ ਹੋਵੇ, ਪੂਰਾ ਠੀਕ ਹੋਵੇ ਜਿਹੜਾ ਬੰਦਾ, ਉਹਦੇ ਵੈਰੀ ਨੇ ਤੁਸੀਂ ਤਲਿਆ ਖਾਈ ਜਾਣਾ, ਪੁੱਠਾ ਸਿੱਧਾ ਖਾਈ ਜਾਣਾ, ਉਹ ਵੈਰੀ ਨੇ ਸਾਡੀ ਸਿਹਤ ਤੇ। ਤੇ ਸਕੂਨ ਵਾਲੇ ਬੰਦੇ ਦੇ ਵੈਰੀ ਨੇ ਬੇਈਮਾਨੀਆਂ, ਬੇਈਮਾਨੀ ਕਰਨ ਵਾਲਾ ਬੰਦਾ, ਦੋ ਨੰਬਰ ਦੇ ਧੰਦੇ ਕਰਨ ਵਾਲਾ ਬੰਦਾ, ਸਕੂਨ ਉਹਦੇ ਕੋਲ ਕਿੱਥੇ ਰਹਿ ਜਾਏਗਾ? ਵੱਡੀਆਂ ਖਾਣ ਵਾਲੇ ਬੰਦੇ ਦੀ ਜ਼ਿੰਦਗੀ 'ਚ ਸਕੂਨ ਨਹੀਂ ਹੋ ਸਕਦਾ। ਬਾਰ-ਬਾਰ ਗੱਲ ਗੱਲ ਤੇ ਝੂਠ ਬੋਲਣ ਵਾਲੇ ਦੀ ਜ਼ਿੰਦਗੀ ਵਿੱਚ ਸਕੂਨ ਨਹੀਂ ਹੋ ਸਕਦਾ। ਸਕੂਨ ਜਿਹੜੇ ਬੰਦੇ ਦੀ ਜ਼ਿੰਦਗੀ 'ਚ ਹੋਏਗਾ, ਬੇਈਮਾਨੀਆਂ, ਝੂਠ, ਫਰੇਬ, ਚਾਪਲੂਸੀਆਂ, ਐਦਾਂ ਦੀਆਂ ਸੋਚ ਜਿਹੜਾ ਬੰਦਾ ਰੱਖਦਾ ਹੋਏਗਾ, ਉਹਦੀ ਜ਼ਿੰਦਗੀ 'ਚ ਸਕੂਨ ਨਹੀਂ ਆ ਸਕਦਾ। ਹਰ ਵੇਲੇ ਉਹ ਸਟ੍ਰੈਸ ਵਿੱਚ ਰਹੇਗਾ। ਝੂਠ ਬੋਲਿਆ ਹੁੰਦਾ ਸਾਰੀ ਜ਼ਿੰਦਗੀ ਉਹਨੂੰ ਉਹਨੂੰ ਉਹ ਝੂਠ ਨੂੰ ਕਿਵੇਂ ਸੈੱਟ ਕਰਨਾ ਹੈ, ਇਹਨੂੰ ਕਿਵੇਂ ਠੀਕ ਕਰਨਾ, ਇਹਨੂੰ ਕਿਵੇਂ ਠੀਕ ਕਰਨਾ, ਉਹਦਾ ਦਿਮਾਗ ਇਹਨਾਂ ਕੰਮਾਂ ਵਿੱਚ ਹੀ ਲੱਗਿਆ ਰਹਿੰਦਾ। ਜਦੋਂ ਤੁਸੀਂ ਸਹੀ ਚੱਲਦੇ ਆ, ਸੱਚ ਤੇ ਚੱਲਦੇ ਆ, ਗਲਤ ਕੋਈ ਕੰਮ ਨਹੀਂ ਕੀਤਾ, ਸਕੂਨ ਹੋਣਾ ਜ਼ਿੰਦਗੀ 'ਚ। ਹੁਣ ਇੱਕ ਬੰਦੇ ਨੇ ਘਰ ਦੇ ਵਿੱਚ ਸ਼ਰਾਬ ਕੱਢਣੀ ਹੈ, ਢੋਲ ਪਾਇਆ, ਪੰਜਾਹ ਬੋਤਲਾਂ ਨਿਕਲ ਆਉਣਗੀਆਂ, ਕੰਮ ਗਲਤ ਲੱਗਿਆ ਹੋਣ, ਬਾਹਰ ਭਾਵੇਂ ਐਂਬੂਲੈਂਸ ਲੰਘਦੀ ਹੋਵੇ ਹੂਟਰ ਮਾਰਦੀ, ਇਹਦਾ ਦਿਲ ਐ ਧੜਕਣਾ ਵੀ ਹਾਏ ਓਏ ਕਿਤੇ ਫੜਨ ਵਾਲੇ ਤਾਂ ਨਹੀਂ ਆ ਗਏ, ਕਿਸੇ ਨੇ ਦੱਸ ਤੇ ਨਹੀਂ ਦਿੱਤਾ, ਕਿਤੇ ਪਤਾ ਤਾਂ ਨਹੀਂ ਲੱਗ ਗਿਆ, ਕਿਉਂਕਿ ਦੋ ਨੰਬਰ ਦਾ ਕੰਮ ਕਰਦਾ। ਪਰ ਜਿਸ ਬੰਦੇ ਨੇ ਗਲਤ ਕੰਮ ਕੋਈ ਕੀਤਾ ਹੀ ਨਹੀਂ, ਆਰਾਮ ਨਾਲ ਪਿਆ, ਵਿਜੀਲੈਂਸ ਵਾਲੇ ਫੜਨ ਆ ਜਾਣਗੇ, ਕੀ ਫੜ ਲੈਣਗੇ ਬਈ ਸਾਨੂੰ, ਗਲਤੀ ਨਹੀਂ ਕੋਈ ਕੀਤੀ। ਟੈਕਸ ਵਾਲੇ ਆ ਜਾਣਗੇ, ਕੀ ਕਰ ਲੈਣਗੇ, ਗਲਤੀ ਨਹੀਂ ਕੀਤਾ ਕੁਛ, ਜ਼ਿੰਦਗੀ 'ਚ ਗਲਤੀ ਨਹੀਂ ਕੀਤਾ ਕੁਛ, ਆਪਣੇ ਮਨੋਂ ਗਲਤੀ ਨਹੀਂ ਹੋਇਆ ਕੁਛ। ਤੇ ਬੇਈਮਾਨ ਜਿੰਨਾ ਬੰਦਾ ਬੇਈਮਾਨ ਬਣਦਾ ਜਾਂਦਾ, ਝੂਠ ਬੋਲਦਾ ਜਾਂਦਾ, ਉਹਦੀ ਜ਼ਿੰਦਗੀ ਦਾ ਸਕੂਨ ਓਨਾ ਹੀ ਗਵਾਚਦਾ, ਉਹ ਸ਼ਾਂਤ ਨਹੀਂ ਹੋ ਸਕਦਾ। ਤੇ ਸ਼ਾਂਤ ਰਹਿਣ ਵਾਸਤੇ ਪਹਿਲੀ ਸ਼ਰਤ ਹੈ ਕੋਈ ਬੇਈਮਾਨੀ ਨਾ ਕਰੋ, ਆਪਣੀ ਜ਼ਿੰਦਗੀ ਸਹੀ ਰੱਖੋ, ਸੱਚ ਤੇ ਪਹਿਰਾ ਦੇਣਾ ਸਿੱਖ ਲਈਏ, ਸੱਚ ਤੇ ਪਹਿਰਾ ਦਈਏ, ਠੀਕ ਠੀਕ ਚੱਲੀਏ, ਜੋ ਮਰਜ਼ੀ ਹੋਵੇ, ਦੋ ਨੰਬਰ ਦਾ ਕੋਈ ਕੰਮ ਨਹੀਂ ਕਰਨਾ, ਗਲਤ ਕੰਮ ਨਹੀਂ ਕਰਨਾ ਕੋਈ। ਬਸ ਉਹਨਾਂ ਹੀ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਸਕੂਨ ਰਹਿੰਦਾ, ਹਮੇਸ਼ਾ ਖੁਸ਼ ਰਹਾਂਗੇ, ਚੜ੍ਹਦੀ ਕਲਾ ਚ ਰਹਾਂਗੇ, ਆਨੰਦ ਚ ਰਹਾਂਗੇ।